ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਾਂ ਨੂੰ ਚੜਦਾ ਗਾ ਜੀ ਚਿਕਨਗੁਨੀਆ ਵਾਲਾ ਬੁਖਾਰ। ਤੇ ਬੁਖਾਰ ਤਾਂ ਜੀ ਦੋ ਘੰਟੇ ਚੜਦਾ ਸੀਗਾ, ਦੋ ਘੰਟੇ ਚੜਿਆ ਸੀਗਾ। ਤੇ ਹੁਣ ਲੱਤਾਂ ਬਾਹਾਂ ਬਾਹਲੀਆਂ ਟੁੱਟਦੀਆਂ ਨੇ। ਕੱਲ ਤੋਂ ਆਪਾਂ ਜਾਇਆ ਕਰਾਂਗੇ ਸਕੂਲ। ਮੈਨੂੰ ਹੋ ਗਿਆ ਹਫਤਾ ਬੈਠੀ ਨੂੰ ਘਰੇ, ਕਿਉਂਕਿ ਮੇਰੀ ਜੀ ਲੱਤਾਂ ਬਾਹਲੀਆਂ ਦੁਖਦੀਆਂ ਸੀਗੀਆਂ। ਹੁਣ ਡੈਡੀ ਕਹਿੰਦਾ ਪੁੱਤ ਚੱਲ ਇੱਕ ਦਿਨ ਹੋਰ ਰਹਿ ਪਾ ਹਨਾ, ਸਕੂਲ ਚ ਲਿਆਉਣਾ ਵੀ ਫਿਰ ਔਖਾ ਗਾ। ਤੇ ਦੇਖੋ ਜੀ, ਮੈਂ ਬੀਬੀ ਕੱਟ ਰਹੀ ਸੀਗੀ ਇੱਧਰ ਸਬਜ਼ੀ ਕੱਦੂਆਂ ਦੀ, ਤੇ ਮੈਂ ਚੱਕਿਆ ਇੱਕ ਕੱਦੂ ਤੇ ਬਣਾਤੀ ਇੱਕ ਫੋਟੋ। ਇੱਧਰ ਬੀਬੀ ਨੇ ਇੱਕ ਸਿੱਲਤਾ ਕੱਦੂ ਤੇ ਦੋ ਕੱਦੂ ਕੱਟ ਤੇ ਇੱਕ ਇੱਧਰ ਸਿੱਲੀ ਜਾਂਦੀ ਆ। ਹੈ ਬੀਬੀ?
ਹੋਰ ਭਾਈ ਫਿਰ ਹੁਣ ਨਿੱਕੇ ਨਿੱਕੇ ਦੰਨੇ ਸਿਆਲੂ ਗਾਲੂ ਦੰਨੇ ਨਿੱਕੇ ਨਿੱਕੇ। ਤੇ ਵੀ ਮੈਂ ਕਾਹਨੂੰ ਹੁਣ
ਲੈ ਬੀਬੀ ਆ ਵੀ ਕੱਟ ਦੇ, ਫੋਟੋ ਬਣਾਤੀ, ਆ ਵੀ ਕੱਟ ਦੇ।
ਇੱਥੇ ਧਰ ਦੇ ਇੱਥੇ।
ਜੀ ਆਪਾਂ ਵਿਆਹ ਜਾਗੋ ਤੇ ਤੁਹਾਨੂੰ ਦਿਖਾਵਾਂਗੇ ਜਾਗੋ, ਤੇ ਉਹ ਤੁਹਾਨੂੰ ਆਪਾਂ ਸ਼ਾਮ ਨੂੰ ਦਿਖਾਵਾਂਗੇ, ਕਿਉਂਕਿ ਹਜੇ ਤਾਂ ਵੱਜੇ ਨੇ ਦਸ ਹੀ ਵੱਜੇ ਨੇ ਸੁਬਾਹ ਦੇ। ਤੇ ਤੁਹਾਨੂੰ ਫਿਰ ਜਾਗੋ ਦਿਖਾਵਾਂਗੇ। ਹੱਥ ਨੇ ਹੱਥ ਨੇ ਬੀਬੀ ਜਾਗੋ ਤੇ ਕਿੰਨੇ ਵਜੇ ਚੱਲਾਂਗੇ?
ਜਦੋਂ ਕੰਮ ਬਣ ਗਏ ਰੋਟੀ ਲਾ ਕੇ ਵਗ ਚੱਲਾਂਗੇ।
ਠੀਕ।
ਬੰਦੇ ਲੱਗੇ ਹੋਏ ਨੇ ਆਪਣੇ।
ਹਾਂਜੀ, ਬੰਦੇ ਲੱਗੇ ਹੋਏ ਨੇ, ਰੋਟੀ ਲਾ ਕੇ ਵਗ ਜਾਂਗੇ ਤੇ ਉੱਥੇ ਚਲੋ ਇੰਜੋਏ ਕਰਾਂਗੇ। ਤੇ ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ, ਬਹੁਤ ਸੋਹਣਾ ਬਲੌਗ ਹੋਊਗਾ। ਕਿਵੇਂ ਹੋ?
ਵਧੀਆ ਪੁੱਤ। ਉਹ ਗੱਡੀ ਨੂੰ ਜਾਵਾਂ ਉੱਤੇ ਨਾ ਡਿੱਗ ਜੀ, ਕਿੱਧਰ ਤੁਰਿਆ ਫਿਰਦਾ।
ਅੱਛਾ, ਹੋਰ ਫਿਰ
ਹੋਰ ਓਕੇ ਆ, ਵਿਆਹ ਵਾਲਿਆਂ ਦੇ ਜਾਣਾ ਸੀ।
ਵਿਆਹ ਨੂੰ ਤਾਂ ਫਿਰ ਅਸੀਂ ਵੀ ਜਾਣਾਗਾ।
ਤੁਸੀਂ ਤਾਂ ਕੱਲ੍ਹ ਨੂੰ ਵਗ ਜਾਓ, ਅੱਜ ਸਾਨੂੰ ਜਾਇਆ ਹੋਣਾ।
ਨਾ, ਅੱਜ ਅੱਜ ਜਾਗੋ ਵਾਲੇ, ਅਸੀਂ ਅੱਜ ਜਾਗੋ ਤੇ ਜਾਵਾਂਗੇ।
ਅੱਛਾ, ਫਿਰ ਅਸੀਂ ਕੱਲ੍ਹ ਨੂੰ ਜਾਇਆ ਮੈਂ।
ਚੰਗਾ, ਫਿਰ ਤੁਸੀਂ ਕੱਲ ਨੂੰ ਵਗ ਜਿਓ।
ਹਾਂ, ਫਿਰ ਅੱਜ ਸਾਰਿਆਂ ਦੇ ਜਾ ਕੇ ਨਹੀਂ ਲੋਟ ਆਉਣਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਵੀ ਆ ਜਾਓ। ਲੈ
ਨਾ, ਇੰਨਾ ਫਿਰ ਮਾਲ ਕੌਣ ਸਾਂਭੇ? ਹੈਂ?
ਤੁਸੀਂ ਨਾਨਕਾ ਵੇਲੋ,
ਕੰਮ ਕਈ ਕਰਨੇ ਪੈਂਦੇ ਨੇ ਆਪਾਂ ਨੂੰ।
ਤੁਸੀਂ ਨਾਨਕਾ ਵੇਲੋ।
ਆਪਾਂ ਬਣ ਜਾਂਗੇ ਪਾ ਕੇ ਦੋ ਮਿੰਟ ਲਹਿੰਗਾ।
ਹੂੰ
ਲਹਿੰਗਾ ਪਾ ਕੇ ਦੋ ਮਿੰਟ
ਅੱਛਾ,
ਤੇਰੇ ਨਾਲ ਦਾ
ਮੇਰੇ ਤਾਂ ਦੇਖ ਲੈ ਕਿੰਨਾ ਸੋਹਣਾ ਗਾ, ਹਜੇ ਬਸ ਪ੍ਰੈਸ ਕਰਨ ਵਾਲੀ ਪਈ ਆ।
ਆਪਾਂ ਬਣ ਜਾ। ਪ੍ਰੈਸ ਕਰ ਫਿਰ ਹੁਣ ਟਾਈਮ।
ਆ ਮੰਮਾ ਸੂਟ ਪ੍ਰੈਸ ਕਰੀ ਜਾਂਦੇ ਨੇ ਆਪਦਾ।
ਫਿਰ ਉਦੋਂ ਤਾਂ ਆ ਜਾਣਗੇ ਨਾ ਨਾਨਕਾ ਮੈਂ ਆ ਜਾਊ।
ਨਾਨਕਾ ਮੇਲ ਨਹੀਂ ਆਉਂਦਾ ਉਹਨਾਂ ਦਾ, ਉਹਦੀ ਮੰਮੀ ਦਾ ਆਪਰੇਸ਼ਨ ਹੋਇਆ ਵਿਆ ਤਾਂ ਕਰਕੇ ਹਨਾ, ਮਾਮਾ ਮਾਮੀ ਆਉਣਗੇ, ਨਾਨਕਾ ਮੇਲ ਨਹੀਂ ਆਉਂਦਾ ਹੈਗਾ।
ਹਾਂ। ਅੱਛਾ। ਠੀਕ ਆ, ਫੇਰ ਠੀਕ ਆ। ਕਿੱਧਰ ਵਾ ਕੇ ਜਵਾਕ ਹੈ?
ਉਹ ਸੀਗਾ ਅਮਰੂਦ ਤੋੜੀ ਜਾਂਦਾ ਆਂਟੀ ਕੇ।
ਉਹ ਰਾਹ ਦਾ ਨਾ ਪਾਇਆ ਤੈਨੂੰ ਅਮਰੂਦ।
ਤੋੜ ਵੀ ਲਿਆ ਲੈ ਇੱਕ ਤਾਂ ਇਹ ਮੈਨੂੰ ਤੋੜ ਲਈ,
ਮਿੱਟੀ ਦਾ ਉਹ ਪਿਆ ਇੱਧਰ ਸਾਹਮਣੇ। ਹੂੰ।
ਤੋੜ ਲਿਆ। ਅਮਰੂਦ ਜੀ ਕੱਚੇ ਬਹੁਤ ਮਿੱਠੇ ਲੱਗਦੇ ਨੇ। ਇੱਧਰ ਆਂਟੀ ਕੇ ਲੱਗੇ ਹੋਏ ਨੇ ਸਾਡੇ ਤਾਇਆ ਜੀ ਕੇ।
ਉੱਥੇ ਬਥੇਰੇ ਨੇ ਆਪਣੇ ਵਾਲੇ ਤੋਂ।
ਆਪਣੇ ਵਾਲੇ ਵੀ ਬੋਲੇ ਮਿੱਠੇ ਨੇ ਆਪਣੇ ਵਾਲੇ, ਪਰ ਐ ਆ ਨਾ ਬਸ ਹਾਂ ਵੀ ਕੈ ਆ ਦੂਰ ਨੇ।
ਉਹ ਵਾਲੇ ਘੈਂਟ ਨੇ ਹਨਾ। ਉਹ ਤਾਂ ਬਾਲਟੀ ਭਰ ਲਿਆ ਮੌਲ ਤੋਂ।
ਇਹ ਲੈ ਕੱਚਾ ਇਹ ਤਾਂ
ਇਹਨਾਂ ਬਾਲਾ ਮਿੱਠਾ ਖਾ ਕੇ।
ਚਾਚਾ ਕਹਿੰਦਾ ਕਰੂੰਗੀ ਬਾਬਾ।
ਅੱਛਾ ਹਾਂ, ਆਇਆ ਬਾਬਾ ਫਿਰ ਆਇਆ ਘੁੰਡ ਕੱਢਿਆ ਤੂੰ ਹੈਨਾ, ਘੁੰਡ ਵੱਡਾ ਕੱਢਿਆ ਤੂੰ।
ਹਾਂ ਹੋਰ ਫਿਰ ਬਾਬਾ ਤਾਇਆ
ਲੈ
ਤਾਇਆ ਤੂੰ ਕੀ ਖਾ ਕੇ ਆਇਆਗਾ?
ਜੱਕ
ਬੋਲਾ ਕੁਝ ਖਾ ਕੇ ਆਇਆ।
ਕੀ ਕੁਛ ਫਿਰ ਵੀ
ਦਹੀਂ ਪਕੌੜਾ,
ਹੋਰ
ਪਕੌੜਾ, ਪਨੀਰ ਪਕੌੜਾ, ਗੋਭੀ ਵਾਲੇ, ਆਲੂ ਵਾਲੇ,
ਐਵੇਂ ਤਾਇਆ ਆਪਾਂ ਕੀ ਖਾਧਾ ਗਾ?
ਆਪਾਂ ਬਥੇਰਾ ਕੁਛ ਖਾਧਾ।
ਆਪਾਂ ਕੀ ਖਾਧੀ ਸੀਗੀ?
ਲੜੂਆ।
ਆਪਾਂ ਖਾਧੀ ਤੀ ਉਹ ਕੀ ਕਹਿੰਦੇ ਹੁੰਦੇ, ਚਾਕਲੇਟ, ਟੌਫੀਆਂ, ਇੱਕ ਉਹ ਨਿੱਕੇ ਨਿੱਕੇ ਹੁੰਦੇ
ਚਾਕਲੇਟ, ਟੌਫੀਆਂ।
ਚੱਲ ਜੀ
ਨੇ ਮਖਾਣੇ ਜੇਲਣ 'ਚ ਪਾਏ ਹੋਏ।
ਓ ਹੋ ਹੋ ਟੌਫੀਆਂ ਨੇ ਉਹ।
ਸਵੇਰੇ ਤੜਕੇ ਆਣਾ ਕਹਿ ਦੇਣਾ ਗੱਲ।
ਉਹ ਆਹ ਤੇ
ਹਾਂ
ਹੋ ਗਿਆ ਟੂਲਾ ਜੀ?
ਮੈਨੂੰ ਜੇਲਣ।
ਜੇ ਤਾਂ ਐ ਵੀ ਦੱਸ ਦੇ ਮੈਨੂੰ ਹੋ ਜੇ, ਪਰ ਟਾਈਮ ਕਹਿ ਦੂ ਫਿਰ ਮੈਂ ਜੀ।
ਹਾਏ ਹਾਏ ਤਾਇਆ ਨੀ ਵਿਹਲਾ ਹੁੰਦਾ ਹਨਾ।
ਹਾਂ, ਫਿਰ ਉਹਨੂੰ ਕਹਿ ਕੇ ਰੱਖ ਦੂੰ।
ਕਿਉਂ ਮਾਮਾ?
ਠੀਕ ਹੈ।
ਮਾਮਾ ਕਿਉਂ ਕਿਵੇਂ ਆ?
ਹਾਂ, ਠੀਕ ਆ।
ਕਿਵੇਂ ਆ? ਕੀ ਹੋ ਗਿਆ?
ਥੱਕਿਆ ਪਿਆ।
ਹੁਣ ਤਾਂ ਮਾਮਾ ਤੂੰ ਉੱਠਿਆਗਾ, ਹੁਣ ਤਾਂ ਤੂੰ ਉੱਠਿਆਗਾ,
ਹੈ, ਥੱਕਿਆ ਪਿਆ।
ਹੁਣ ਤਾਂ ਤੂੰ ਉੱਠਿਆ ਮੈਂ ਕਿਹਾ।
ਪਿਆ ਪਿਆ ਹੀ ਥੱਕ ਗਿਆ
ਅੱਛਾ, ਹੁਣ ਉੱਠਿਆ।
ਹੋਰ
ਪੈਣਾ ਕਿਹੜਾ ਸੌਖਾ ਪਿਆ ਹੈ, ਪਿਆ
ਨਹੀਂ ਵੀ ਵੱਡੇ।
ਅੱਛਾ
ਵੀ ਥੱਕ ਜਾਣਾ।
ਹੋਰ ਪਿਆ ਪਿਆ ਹੀ ਥੱਕ ਗਿਆ ਤਾਂ।
ਓਹੋ ਤਾਇਆ ਫਿਰ ਆਪਾਂ ਤਾਂ
ਆਪਾਂ ਨਹੀਂ ਥੱਕੇ।
ਆਪਾਂ ਤਾਂ ਬਾਹਲਾ ਕੰਮ ਕੀਤਾ।
ਹੋਰ ਉਹਦਾ
ਤੂੰ ਮਾਮਾ ਪੈ ਗਿਆ ਸੀ, ਬਾਹਲਾ ਕੰਮ ਕੀਤਾ ਸੀ ਤਾਂ ਇੱਟਾਂ ਹੀ ਘੜੀ ਗਏ।
ਉਹ ਭੂਆ ਭੂਆ ਕਰੀ ਜਾਂਦੀ ਆ।
ਇੱਧਰ ਜੀ ਇੱਟਾਂ ਘੜੀਆਂ ਪਈਆਂ ਨੇਗੀਆਂ ਤੇ ਆਪਾਂ ਚੱਕ ਚੱਕ ਇੱਧਰ ਸਿੱਟੀ ਜਾਂਦੇ ਹੈਗੇ।
ਕੀ ਹਾਲ ਹੈ ਜੀ? ਹੋਰ
ਬਾਬਾ
ਤੜਕੇ ਫਿਰ ਉਹ ਤਿਆਰ ਆ ਢੂਲਾ ਦੋਨੇ ਜੀ, ਫਿਰ
ਤਾਇਆ ਜੀ ਕਹਿੰਦੇ ਕਹਿੰਦੇ ਮੈਨੂੰ ਬ- ਬਾਬਾ ਨਾ ਕਿਹਾ ਕਰ, ਤਾਇਆ ਕਹਿੰਦਾ ਕਰ।
ਚਾਰ ਸੌ ਦਸ ਵਾਲਾ ਵੀ ਤਿਆਰ ਆ, ਇਹ ਵੀ ਤਿਆਰ ਹੀ ਹੈ, ਬਸ ਕੱਲ੍ਹ ਢੂਲਾ ਹੋ ਜੂ ਅੱਜ।
ਬਾਬਾ ਕਹਿੰਦਾ ਬਾਹਲਾ ਵੱਡਾ ਹੋ ਜਾਂਦਾ।
ਹਾਂ ਹਾਂ, ਉਹ ਤਿਆਰ ਹੈ ਜੀ।
ਆ ਜਿੰਨੀਆਂ ਵੀ ਇੱਟਾਂ ਸਿੱਟੀਆਂ ਜੀ ਸਾਰੀਆਂ ਮੈਂ ਸਿੱਟੀਆਂ ਨੇ ਇੱਧਰ ਤੇ ਉੱਧਰ ਚਿਣੀ ਜਾਂਦੇ ਨੇਗੇ।
ਤੜਕੇ ਜਾਓਗੇ ਫਿਰ ਜੀ?
ਮਾਮਾ ਇੱਥੇ ਰੱਖੀ ਜਾਂਦਾ ਇੱਟਾਂ। ਮਾਮਾ ਤੂੰ ਵੀ ਉੱਥੇ ਹੀ ਸਿੱਟਣ ਲੱਗ ਗਿਆ।
ਹਾਂ, ਜਰੀ ਆ ਗਏ।
ਹਾਂ।
ਇਹ 'ਚ ਵੀ ਰੋੜਾ ਨੇ ਬਾਈ, ਆ ਚੱਠੇ ਦੇ 'ਚ ਰੋੜੇ ਨੇ ਅੱਧੇ, ਇਹਨੂੰ ਵੀ ਇਹ 'ਚ ਵੀ ਲਾ ਦੇ।
ਆ ਇੰਨੀ ਅੱਧੀਆਂ ਅੱਧੀਆਂ ਮੈਂ ਸਿੱਟੀ, ਇੱਧਰ ਮਾਮਾ ਸਿੱਟਦਾ ਗਾ। ਆ ਵੀ ਮਾਮਾ ਨੇ ਸਿੱਟਿਆ। ਹਿੰਮਦਾ ਸੁਣਾ ਕੋਈ ਗੱਲਬਾਤ, ਵਿਆਹ ਤੇ ਕੀ ਕੁਛ ਕਰੋਗੇ?
ਵਿਆਹ ਤਾਂ ਅਸੀਂ ਬਥੇਰਾ ਕੁਛ ਕਰਾਂਗੇ, ਜਾਣ ਦੇ ਮੋਵੇਂ ਗੱਲ ਕਰ ਮੱਲਾ ਦਾ ਵਿਆਹ ਉਰੀ ਲੰਘ ਲੰਘ ਜੂ ਕਿ ਨਹੀਂ ਮਾਮਾ? ਹੈਂ,
ਕਿਉਂ, ਕੀ ਹੋ ਗਿਆ?
ਸਰੀਆ ਸਰੀਆ ਆ ਗਿਆ ਜੀ।
ਹੋਰ ਜਾਣ ਤਾਂ ਦਿੰਦੇ ਨਹੀਂ ਗੇ।
ਲੈ
ਹੁਣ ਤਿਆਰੀ ਹੋ ਗਈ ਤੇ ਹੁਣ ਮਿਸਤਰੀ ਆ ਗਿਆ।
ਹਾਂ, ਫਿਰ ਉਹ ਕਹਿੰਦੇ ਸਰੀਆ ਹੋਵੇ ਤੜਕੇ ਨੂੰ, ਫਿਰ ਟਾਈਮ ਕਈ ਵਾਰੀ ਫਿਰ ਕਹਿੰਦੇ ਸੀ।
ਉਹ ਤਾਂ ਹੱਥ ਨਹੀਂ ਹੁੰਦੀ ਆ ਜਾਗੋ ਤਾਂ,
ਆਥਣ ਦਾ ਹੋਇਆ ਪਿਆ, ਚਾਰ ਵੱਜਣ ਵਾਲੇ ਨੇ, ਪੁੱਛ ਲਾ ਮਾਮੇ ਨੂੰ ਤਾਂ।
ਠੀਕ ਆ, ਠੀਕ ਆ ਜੀ।
ਜਾਗੋ ਤਾਂ ਛੇ ਵਜੇ ਸਟਾਰਟ ਹੁੰਦੀ ਆ।
ਫਿਰ ਨਾ ਮਾ ਧੋਵਾਂ ਵੀ ਸਹੀ ਵੱਜ ਗਿਆ ਫਿਰ ਪੁੱਤ ਨੂੰ।
ਛੇ ਵਜੇ ਤਾਂ ਹਜੇ ਤਿਆਰ ਹੁਣ ਕਰਨ ਨੂੰ ਲੱਗਦੇ ਨੇ, ਇਹ ਤਾਂ
ਕਾਕੇ ਦਾ ਨੰਬਰ ਨਹੀਂ ਹੈਗਾ, ਕਾਕੇ ਨੂੰ ਪੁੱਛ ਲੈਂਦੇ
ਅੱਠ ਵਜੇ ਲੱਗਦੀ ਹੈ ਸਾਰਾ ਕੁਛ ਤਾਂ
ਉਹ ਕਿ ਜਾਗੋ ਜੋਗ ਤੇ ਕਰਦੇ।
ਵੀ ਵੀ ਜਾਗੋ ਤਿਆਰ ਹੋ ਗਈ।
ਕੀ?
ਹੁਣੀ। ਤੇ ਤਾਇਆ
ਹਾਂ ਉਹ ਅੰਕਲ
ਬਾਬਾ ਦਾ
ਤਾਂ ਸੁਣਾ ਕੋਈ ਗੱਲਬਾਤ ਫਿਰ।
ਗੱਲਬਾਤ ਕੀ ਸੁਣਾਈਏ? ਮਾਮਾ ਪੈਗ ਲਿਆ ਮਾਮਾ
ਪੈਗ ਵਾਲਾ ਗਿਆ ਹੋਇਆ ਹਲੇ।
ਲੈ ਜਾਓ
ਹੈ ਬਾਈ।
ਜ਼ਰਾ ਬੜਾ ਲੰਬਾ ਹੋ ਜਾਏਗਾ ਰੋਡ ਤੇ ਆਏਗਾ ਉਹ ਉੱਥੇ ਲੈ ਬਤਾਓ।
ਹੋਰ ਲੈ
ਤਾਇਆ ਫਿਰ ਤੂੰ ਵੀ ਜਾਏਂਗਾ ਵਿਆਹ ਤੇ?
ਹਾਂ, ਮੈਂ ਜਾਊਂ, ਰਾਤ ਨੂੰ ਜਾਊਂ ਮੈਂ।
ਜਾਊਂਗਾ।
ਵਿਚੋਲਾ ਤਾਂ ਇਹੀ ਹੈ।
ਵਿਚੋਲਾ ਵਿਚੋਲਾ
ਹੂੰ
ਲਾ
ਵਿਚੋਲਾ ਵਿਚੋਲਾ ਹੁੰਦਾ ਹੈ।
ਵਿਚੋਲਾ ਓਲਾ।
ਹੋਰ ਫਿਰ ਤਾਇਆ,
ਵਧੀਆ ਵਧੀਆ।
ਤਾਇਆ ਮੈਂ ਤਾਂ ਬਾਬਾ ਕਹਿਆ ਜਾਂਦਾ ਗਾ।
ਦਾੜੀ ਕਾਲੀ ਕਰਾਉਣ ਵਾਲੀ ਇਹਦੀ ਹਨਾ।
ਹੋਰ ਅਸਰ ਰੰਗ ਕੀ ਕਰ ਦੂੰ
ਜਮਾਂ ਕਮੈਂਟਾਂ 'ਚ ਮਾਰੀ ਗੱਲ ਪੱਕੀ ਨੀਤੂ ਨੇ ਹੈ।
ਇਹ ਆਹ ਦੱਸੀ ਆ, ਆਹ ਦੱਸੀ ਆ।
ਮੈਂ ਆਪਾਂ ਇਹਨੂੰ ਥੋੜੀ ਜਿਹੀ ਬੁਝਾਰਤ ਪਾਈ ਤੇ ਨੇ ਗਾਂ ਗੱਲ ਫੜ ਲਈ ਵੀ ਹੈ।
ਚੱਲ ਤਾਇਆ ਹੁਣ ਮੈਂ ਲੈ ਹੁਣ ਥੇਮੀ ਤਾਇਆ ਤੂੰ ਬੁੱਝੀ ਚੰਗਾ, ਮੈਂ ਪਾਉਣੀ ਆ।
ਭਾ ਮੈਂ ਪੁੱਛੀ ਦੋ ਸੌ ਸੌ ਰੁਪਏ ਦੀ ਸ਼ਰਤ ਆ।
ਅੱਛਾ ਹਾਥੀ ਨੂੰ ਫਰਿੱਜ 'ਚ ਬੰਦ ਕਰਨਾ ਕਿਵੇਂ ਕਰਾਂਗੇ ਦੱਸ।
ਹਾਥੀ ਨੂੰ।
ਹੱਥ ਨੂੰ
ਚੱਲ ਮਿਸਤਰੀ ਤਾਇਆ ਤੂੰ ਬੁੱਝ ਹੁਣ ਇਹ ਫਰਿੱਜ 'ਚ ਬੰਦ ਕਰਨਾ ਕਿਵੇਂ ਕਰਾਂਗੇ?
ਹੱਥ ਨੂੰ ਮੈਂ ਹੁਣ ਅੱਜ ਹੁਣੀ ਕਰ ਦੇਣਾ, ਸ਼ਰਤ ਲਾ ਪਹਿਲਾਂ।
ਹੈ ਨਾ ਸ਼ਰਤ ਨਹੀਂ ਤੂੰ ਇਹ ਤਾਂ ਊਂ ਆ।
ਹੱਥ 'ਚ ਹੁਣੀ ਕਰ ਦੂੰ ਹੱਥ ਨੂੰ ਮੈਂ ਕਹਾਂ ਲੈ ਵੀ
ਚੱਲ ਚੰਗਾ ਪਹਿਲਾਂ ਤੈਨੂੰ ਇਹ ਪਾਉਣੇ ਆ।
ਮੈਂ ਹੱਥ 'ਚ ਹੁਣੀ ਕਰ ਦੂੰ ਮੈਂ ਹੱਥ ਨੂੰ ਫਿਰ
ਡੇਢ ਸੌ ਬੋਤਲ ਹੈ, ਉਹਦੇ ਦੋ ਬੋਤਲਾਂ ਡਿੱਗ ਗਈਆਂ ਜਹਾਜ਼ 'ਚੋਂ, ਕਿੰਨੀਆਂ ਰਹਿ ਗਈਆਂ ਬਾਕੀ?
ਕਿਵੇਂ?
ਡੇਢ ਸੌ ਬੋਤਲ ਆ ਜਹਾਜ਼ 'ਚ, ਦੋ ਡਿੱਗ ਗਈਆਂ, ਕਿੰਨੀਆਂ ਰਹਿ ਗਈਆਂ?
ਹਾਂ, ਦੇ ਦੋ ਘਟਾ ਲਓ।
ਚੱਲ ਠੀਕ ਆ, ਫਿਰ ਆਪਾਂ ਹਾਥੀ ਨੂੰ ਫਰਿੱਜ 'ਚ ਬੰਦ ਕਰਨਾ, ਉਹ ਦੱਸ ਕਿਵੇਂ ਕਰਾਂਗੇ?
ਮੈਂ ਹੁਣ ਕਰ ਦੇਣਾ ਪੰਜ ਮਿੰਟਾਂ 'ਚ।
ਨਾ ਐਂ ਹੀ ਦੱਸ ਤੂੰ ਤਾਇਆ।
ਆਈਂ ਬਸ ਲਿਆ ਕੇ ਖੇਡ ਤੇ ਹਾਥੀ ਦਾ ਵਰਜ ਧਰ ਦਾਂਗੇ।
ਹਾਂ, ਆ ਹਾਥੀ ਲਿਆ ਫਰਿੱਜ ਚੜਾ ਦਾ।
ਨਾ ਗਲਤ ਆ ਤਾਇਆ, ਗਲਤ ਤਾਇਆ।
ਨਾ ਨਾ,
ਪਹਿਲਾਂ ਆਪਾਂ ਫਰਿੱਜ ਦਾ ਸਮਾਨ ਕੱਢਾਂਗੇ, ਫੇਰ ਹਾਥੀ ਨੂੰ ਪਾਵਾਂਗੇ।
ਲੈ
ਚੱਲ ਚੰਗਾ ਆਪਾਂ ਬਾਂਦਰ ਨੂੰ ਬੰਦ ਕਰਨਾ, ਉਹ ਕਿਵੇਂ ਕਰਾਂਗੇ
ਲੈ, ਆਹ ਤੇ ਬਲੂੰਗੜੇ ਹੁਣ ਬਾਲ ਦੇਣਾ ਫਰਿੱਜ 'ਚ।
ਉਹ ਵੀ ਆਉਂਦਾ ਬਣਿਆ ਬਣਾਇਆ ਬਾਂਦਰ ਵੀ,
ਦੱਸ ਤਾਇਆ।
ਆਹ ਬਲੂੰਗੜੇ ਹੁਣ ਬਾਲ ਦੇਣਾ ਫਰਿੱਜ 'ਚ
ਨਾ ਹੱਥ ਉਹਨੂੰ ਕਰਨਾਗਾ, ਬਾਂਦਰ ਨੂੰ ਫਰਿੱਜ 'ਚ ਬੰਦ ਕਰਨਾ ਕਿਵੇਂ ਕਰਾਂਗੇ?
ਫੜ ਕੇ।
ਉਹ ਬਣਿਆ ਬਣਾਇਆ ਆਉਂਦਾ ਜੀ, ਤੂੰ ਉਹ ਖੇਡ ਜੀ।
ਨਾ
ਹੋਰ ਉਹੀ।
ਹਾਂ, ਆਸ ਹੁੰਦਾ ਹੀ ਨਹੀਂ।
ਨਾ ਅਸਲੀ ਅਸਲੀ ਦੱਸ ਤਾਇਆ ਕਿਵੇਂ ਬੰਦ ਕਰਾਂਗੇ?
ਹਾਂ, ਲਿਆ ਮੈਂ ਹੱਥ ਹੁਣ ਲਿਆ ਬੰਦ, ਹੁਣ ਫੜ ਕੇ ਫਰਿੱਜ 'ਚ ਵਾੜ ਦੂੰਗਾ।
ਗਲਤ ਗਲਤ, ਹਾਥੀ ਨੂੰ ਕੱਢਾਂਗੇ ਉਹਨੂੰ ਪਾ ਦਾਂਗੇ।
ਹਲ ਵੀ। ਹੂੰ ਹਾਂ,
ਤੁਹਾਡੇ ਦੋਨੇ ਤਿੰਨ ਦੋ ਗਲਤ ਆ, ਚੱਲ ਪਹਿਲਾਂ ਸਹੀ ਆ। ਚੱਲ ਤੀਜਾ ਚੌਥਾ ਹੈ, ਸ਼ੇਰ ਦਾ ਜਨਮ ਦਿਨ ਆ, ਉਹਨੇ ਕੀਤੀ ਆ ਪਾਰਟੀ, ਉਹ ਚ ਦੋ ਜਾਣੇ ਨਹੀਂ ਆਏ, ਦੱਸੋ ਕਿਹੜੇ ਨਹੀਂ ਆਏ?
ਮੈਂ ਤੇ ਬੱਗੀ ਨਹੀਂ ਆਈ। ਉਹ ਪੰਜਾਬੀ ਫਿਲਮ ਚ ਲੱਲੂ ਹੋਰੀ ਨਹੀਂ ਕਰੀ ਜਾਂਦਾ ਨਾ ਬੱਗੀ। ਓਏ ਜਿਹੜਾ ਕਹਿੰਦਾ ਕੋਈ ਉਹ ਬਣਿਆ ਤਾਂ ਤੂੰ ਕਹਿੰਦਾ ਟੁੱਚ ਕਲਾਕਾਰ।
ਦੱਸਾਂ ਫਿਰ ਤੈਨੂੰ, ਦੱਸਾਂ, ਬਾਂਦਰ ਤੇ ਹਾਥੀ ਨਹੀਂ ਗਏ, ਉਹਦਾ ਫਰਿੱਜ ਚ ਬੰਦ।
ਹਾਂ ਹਾਂ ਓਏ, ਗੱਲ ਪੱਕੀ ਆ ਓਏ।
ਚੱਲ ਚੌਥਾ, ਐਂ ਜਿਵੇਂ ਤੁਹਾਡੇ ਇੱਥੇ ਆਏ ਰਾਹ ਗਾ, ਆਪਾਂ ਇੱਥੇ ਆਹ ਰਾਹ ਬਣਾਇਆ ਹੋਇਆ ਹਨਾ ਵਿਚਕਾਰ, ਇਹ ਚ ਪਾਣੀ ਆ, ਨਹਿਰ ਆ, ਠੀਕ ਆ, ਉਹ ਚ ਪਾਣੀ ਆ, ਉਹ ਚ ਮਗਰਮੱਛ ਆ, ਉਹ ਚ ਮਛਲੀਆਂ ਨੇ, ਆਸੇ ਪਾਸੇ ਕੋਈ ਰਾਹ ਨਹੀਂ, ਵਿਚਾਰੇ ਦਾ ਘਰ ਹੈਗਾ, ਉਹਨੇ ਘਰੇ ਜਾਣਾ, ਹਨੇਰਾ ਹੋਈ ਜਾਂਦਾ, ਉਹ ਕੀ ਵੀ ਕੀ ਕਰੂਗਾ?
ਹੂੰ
ਕੀ ਕਰੂਗਾ, ਘਰ ਹੈ ਨਹੀਂ ਵਿਚਾਰੇ ਨੂੰ। ਉਹ ਨਹਿਰ 'ਚ ਹੀ ਸੌਂ ਜੂਗਾ।
ਜਿਹੜਾ ਉਹ ਆ ਪੁਲ ਆ, ਉਹ ਪੁਲ ਟੁੱਟ ਜਾਂਦਾਗਾ।
ਉਹ ਸੇਮਾ, ਉਹ ਸੇਮਾ ਦਾਦੀ ਹੁਣ ਘਰੇ ਆਉਂਦਾ ਹੁਣ
ਹੂੰ? ਉਹ ਨਹਿ- ਉਹ ਨਹਿਰ 'ਚ ਹੀ ਸੌਂ ਜੂਗਾ ਘਰੇ।
ਨਾ ਨਹਿਰ 'ਚ ਤਾਂ ਮਗਰਮੱਛ ਆ।
ਯਾਰ। ਸੇਮਾ ਸੇਮਾ ਜਦੋਂ ਹੁਣ ਘਰੇ ਆਉਂਦਾ ਛੱਤਰੀ ਪੈਂਦੇ ਹੁਣ।
ਨਾ ਦੱਸੋ। ਨਹੀਂ ਚੱਲ ਦੱਸਦਾ ਆ, ਵੀਡੀਓ ਬਣੀ।
ਲੋ ਭਾਈ, ਆਪਣੇ ਦੋ ਵਿਆਹ ਨੇ, ਉਧਰ ਤਾਂ ਬੀਬੀ ਦਾ ਵਿਆਹ ਜਿਹਦੀ ਤੁਹਾਨੂੰ ਗੱਲ ਕਰਦੇ ਤੇ ਵੀ ਜਾਗੋ ਤੇ ਜਾਵਾਂਗੇ।
ਕਰ ਲਉਂਦਾ ਨੰਬਰ ਦੇ ਉਹਦਾ ਨੰਬਰ ਤਾਂ ਮੈਂ ਕੱਢ ਕੇ ਰੱਖਦਾ ਫਿਰ ਉਹਦਾ
ਇੱਧਰ ਵਿਆਹ ਦੀ ਸਜਾਵਟ ਹੋ ਰਹੀ ਆ ਘਰ ਦੀ, ਤੇ ਇੱਧਰ ਸਾਡੇ ਬੇਟੇ ਦਾ ਵਿਆਹ,
ਇਹ ਤਾਂ ਹੁਣੀ ਉਹਨੂੰ।
ਤੇ ਦੇਖੋ ਜੀ ਫਰਸ਼ ਵੀ ਕਿੰਨਾ ਘੈਂਟ ਬਣਾਇਆ ਹੋਇਆ ਨਾ ਬੀਬੀ।
ਤੇ ਕੱਲ ਨੂੰ ਚੜ੍ਹਨੀ ਆ ਕੜਾਹੀ, ਅੱਜ ਘਰ ਸਜਾ ਰਹੇ ਨੇ। ਤੇ ਫਰਸ਼ ਵੀ ਦੇਖੋ ਟਾਈਲਾਂ ਦਾ ਲਾ ਕੇ, ਕਿਵੇਂ ਚਿੱਟਾ ਮਸਾਲਾ ਭਰ ਕੇ।
ਆ ਦੇਖੋ ਇੰਨੀ ਕੁ ਸਜਾਵਟ ਕਰਤੀ ਤੇ ਆ ਪਈ ਆ, ਆ ਪਈ ਆ, ਇੰਨੀ ਸਜਾਵਟ ਪਈ ਆ ਨਾ ਇੰਨੀ ਕੁ।
ਤੇ
ਕਿਉਂ ਬਾਬਾ ਜੀ?
ਹਾਂ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਲਾਵਾਂਗੇ ਜੀ ਅਸੀਂ ਹਲਦੀ।
ਹਾਂ, ਬਟਨ।
ਹਲਦੀ ਹਾਂ ਸੋਹਣੀ ਲੱਗੂ ਇੱਥੇ ਬਟਨ।
ਹਾਂ, ਬਾਟਣਾ ਲਾਉਣਾ ਜੀ ਉਰੇ।
ਹਾਂਜੀ
ਹਾਂਜੀ।
ਬਹੁਤ ਖੁਸ਼ੀ ਅਸੀਂ ਇਹ ਪੁੱਤ ਦੇ ਵਿਆਹ ਦੀ ਹੈ ਨਾ।
ਹਾਂ, ਮਹਾਰਾਜ ਦੀ ਕਿਰਪਾ ਕਰੂ ਜੀ ਆਪੇ। ਹੈਂ, ਹੋਰ ਹੁੰਦੀਆਂ ਨੇ ਜੀ।
ਹਾਂ, ਮਹਾਰਾਜ ਭਾਈ ਪੁੱਤਾਂ ਦੇ ਵਿਆਹ ਦੀਆਂ ਖੁਸ਼ੀਆਂ ਹੀ ਹੁੰਦੀਆਂ ਹੈ ਨਾ।
ਮੈਂ ਮਾੜਾ ਜਿਹਾ ਨੰਬਰ ਦੇ ਦਾਂ ਜੀ, ਇੱਕ ਮਿੰਟ।
ਹਾਂ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਵਧੀਆ ਬਣਾਵਾਂਗੇ ਆਪਾਂ।
ਆ ਦੇਖੋ ਜੀ, ਆ ਵੀ ਲਾਉਣੇ ਆ ਜੀ, ਦੀਪਮਾਲਾ ਵੀ ਲਾਉਣੀ ਆ। ਤੇ ਜਦੋਂ ਹੁਣ ਆਥਣੇ ਜਦੋਂ ਗੀਤ ਗਾਏ ਫਿਰ ਆਪਾਂ ਉਦੋਂ ਵੀ ਦਿਖਾਵਾਂਗੇ।
ਹਾਂ, ਗੀਤ ਵੀ ਦਿਖਾਵਾਂਗੇ ਭਾਈ।
ਤੇ ਹੁਣ ਆਪਾਂ ਦੂਸਰੇ ਵਿਆਹ ਵੀ ਚੱਲਾਂਗੇ ਜਾਗੋ ਤੇ, ਹਨਾ ਬੀਬੀ?
ਹਾਂ, ਉੱਧਰ ਵੀ ਚੱਲਾਂਗੇ ਜਾਗੋ ਤੇ। ਇੱਧਰ ਤਾਂ ਸਜਾਵਟ ਹੋ ਰਹੀ ਹੈ, ਮੁੰਡੇ ਦੇ ਵਿਆਹ ਹੈ ਇੱਧਰ, ਉੱਧਰ ਕੁੜੀ ਦਾ ਵਿਆਹ ਹੈ।
ਉਹ ਚੁੱਲ੍ਹਾ ਬਣਾਤਾ, ਚੁੱਲ੍ਹਾ ਬਣਾਤਾ,
ਤੇ ਉਹ ਲੋਹ ਬਣਾਤੀ, ਚੋਰਾ ਚੋਰਾ ਹੈ।
ਚੁੱਲ੍ਹਾ ਚੋਰ।
ਹਾਂ, ਚੋਰਾ ਹੈ ਉਹ ਰੋਟੀ ਵਾਲੀ ਵੱਡੀ, ਤੇ ਉਹ ਤੇ ਪਿਆ ਕਰਨੀਆਂ ਵੀਹ ਰੋਟੀਆਂ ਪੰਦਰਾਂ, ਤੇ ਮਿੰਟਾਂ 'ਚ ਰੋਟੀ ਪੱਕ ਜਾ ਕਰੂ।
ਓ ਫਿਰ ਜੀ ਆ ਬਾਈ, ਮੇਰੇ ਬਾਈ ਦਾ ਵਿਆਹ ਹੈਗਾ ਤੇ ਫਿਰ ਆਪਣੇ ਘਰੇ ਵੀ ਲੈ ਕੇ ਆਉਣਗੇ ਜਾਗੋ, ਹਨਾ?
ਹੋਰ ਆਪਣੇ ਘਰ ਤਾਂ ਜ਼ਰੂਰ ਇੱਥੇ
ਆਪਣੇ ਨਾ ਪਹਿਲਾਂ ਜਾਊ,
ਹਨਾ ਬਾਬਾ?
ਆ ਅਸੀਂ ਤਿੰਨ ਦਿਨ ਹੁਣ।
ਆਪਣੇ ਪਹਿਲਾਂ ਜਾਊ।
ਹਾਂ, ਆਪਣੇ ਪਹਿਲਾਂ ਜਾਊਗੀ, ਆਪਣੇ ਘਰੇ ਵੀ ਆਊਗੀ ਜੀ ਜਾਗੋ, ਆਪਣੇ ਪਹਿਲਾਂ ਲੈ ਕੇ ਆਉਣਗੇ ਬਾਬੇ ਹੁਣੇ, ਹਨਾ ਬਾਬਾ ਜੀ?
ਹੂੰ, ਇੱਥੇ ਲੰਗਰ ਬਣਾਉਣੇ ਆ ਜੀ ਇੱਥੇ।
ਹੂੰ
ਆਹ ਲੰਗਰ ਵਾਲਾ ਲਾਇਆ ਜੀ।
ਲੋਕ ਚੁਰ ਬਣਾਤੀ, ਉਹ ਜਾ ਉਧਰ ਚੁਰ ਕੋਲੇ
ਹਾਂ,
ਚਲੋ
ਵੀਹ ਰੋਟੀਆਂ ਪਿਆ ਕਰਨੀਆਂ ਤਵੀ ਤੇ।
ਲੰਗਰ ਬਣੂ ਜੀ ਇਹਦਾ, ਉਰੇ ਲੰਗਰ ਚੱਲਿਆ ਕਰੂ ਜੀ।
ਹਾਂਜੀ।
ਹਾਂ, ਲੈ ਉਧਰ ਹੀ ਕਹਦੇ ਮੇਰੇ ਤਾਇਆ ਜੀ ਖੜੇ ਨੇ ਮਿਸਤਰੀ।
ਉਹ ਖੜਾ ਤਾਇਆ ਜੀ। ਤਾਇਆ ਤੁਸੀਂ ਨਹੀਂ ਆਏ ਫਿਰ?
ਹਾਂ, ਇਧਰੋਂ ਆਉਣਗੇ ਮੁੜਦੇ ਹੋਏ।
ਨਾ ਮੈਂ ਕਿਹਾ ਤੁਸੀਂ ਨਹੀਂ ਆਏ।
ਲੈ।
ਲੈ। ਆਹ ਗੱਲ ਕਹਿੰਦਾ ਹੁਣ ਤੂੰ ਇੱਧਰ ਇੱਧਰ ਹੀ ਆ ਜਾਓ।
ਖਾ ਲਓ ਲੱਡੂ, ਫਿਰ ਤਕੜੇ ਹੋ ਕੇ ਘਰ ਪਾ ਦਿਓ ਆਪਣਾ ਛੇਤੀ।
ਕੱਲ ਨੂੰ ਆਵਾਂਗੇ।
ਚੰਗਾ।
ਕੱਲੂ ਜੀ ਆਹ ਆਪਣਾ ਮਿਸਤਰੀ ਤਾਇਆ ਜੀ ਆਊਗਾ।
ਇਹ ਜਾਗੋ ਤੇ ਦੇਖਾਂਗੇ ਤਾਇਆ ਕਿੰਨਾ ਕੁ ਭੰਗੜਾ ਪਾਊਗਾ ਤੇਰਾ।
ਆਹੋ।
ਮੇਰੀ ਫੋਟੋ ਵੀ ਆਉਂਦੀ ਆ।
ਹੋਰ ਹੋਰ ਆਉਂਦੀ ਆ, ਆਉਂਦੀ ਆ ਤਾਇਆ।
ਆਉਂਦੀ ਆ।
ਹਾਂ।
ਇੱਥੋਂ ਤਾਂ ਵਧੀਆ ਆਊ ਤੇਰੀ ਫੋਟੋ ਸਮਾ।
ਇਹ ਆਪਣੇ ਰਿਸ਼ਤੇਦਾਰ ਨੇ।
ਰਿਸ਼ਤੇਦਾਰ ਦੱਸਿਆ।
ਅੱਛਾ, ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ, ਵਿਚਾਰਿਆਂ ਦਾ ਵਿਆਹ ਦੇਖਣ ਆਏ ਨੇ।
ਲੜੀਆਂ ਦੇਖ ਲੈ, ਵਧੀਆ ਲਾਉਂਦੇ ਨੇ।
ਹਾਂ, ਲੜੀਆਂ ਵਧੀਆ ਲਾਉਂਦੇ ਨੇ। ਇਹ ਬਾਬਾ ਕਿੱਥੇ ਲੱਗਣਗੇ?
ਕੀ ਇਹ ਪਤਾ ਇੱਥੇ ਹੀ ਲਾਉਣਗੇ, ਕੀ ਪਤਾ ਹੁਣ ਜਿਆਦਾ ਇੱਥੇ ਲੱਗੂ ਕਾਲੇ ਕੋਲੇ ਕੋਲੇ।
ਹਾਂ।
ਗੇਟ ਸ ਇਹ ਗੇਟ ਨਾ ਸਜਾਉਣ ਕਿਤੇ ਹਨਾ।
ਹਾਂ, ਇਹਨਾਂ ਨੂੰ ਪਤਾ।
ਇੱਕ ਬਾਬਾ ਆ ਵੀ ਲਿਖਣਗੇ ਨਾ ਗੇਟਾਂ ਮੂਹਰੇ ਵਿਆਹ ਵਾਲਾ ਘਰ।
ਆਹ ਉਹ ਤੇ ਲਿਖਿਆ ਪਿਆ।
ਉੱਥੇ ਲਾਉਣਗੇ ਮੈਂ ਕਿਹਾ ਲਿਖ ਕੇ।
ਹਾਂ ਹਾਂ ਲਾਉਣਗੇ।
ਹਾਂ।
ਇੱਕ ਦੀਪਮਾਲਾ।
ਦੀਪਮਾਲਾ। ਆ ਜਾ ਬੀਬੀ, ਆ ਦਿਖਾਈਏ। ਆ ਦੇ ਵਿਆਹ ਵਾਲਾ ਘਰ, ਹਲਦੀ। ਹਲਦੀ, ਵਿਆਹ ਵਾਲਾ ਘਰ ਤੇ ਬਾਕੀ ਹੋਰ ਵੀ ਨੇ ਸਜਾਵਟ ਵਾਲਾ ਸਮਾਨ, ਹਨਾ ਬੀਬੀ?
ਹਾਂ, ਬਹੁਤ ਸੋਹਣਾ।
ਉਹ ਵਿਆਹ ਵਾਲਾ ਘਰ ਲਿਖਿਆ ਪਿਆ ਆ, ਹਲਦੀ ਲਿਖੀ ਵੀ ਆ।
ਹਾਂ, ਹਲਦੀ ਲਿਖੀ ਹੋਈ।
ਚੱਲੀਏ।
ਚਲੋ, ਪੂਰੀ ਤਿਆਰੀ ਹੋਊਗੀ, ਫੇਰ ਮਾਰਦੇ ਗੇੜਾ, ਸਜਾਓ।
ਹੁਣ ਜਦੋਂ ਗਾ- ਗੀਤ ਗਾਏ ਨਾ, ਉਦੋਂ ਆਵਾਂਗੇ। ਆ ਦੇਖੋ ਜੀ, ਗੇਟ ਕਿੰਨੇ ਘੈਂਟ ਸਜਾਏ ਹੋਏ ਨੇ, ਹਨਾ ਬੀਬੀ? ਗੇਟ ਕਿੰਨੇ ਸੋਹਣੇ ਹੋਏ ਆ।
ਬਹੁਤ ਸੋਹਣਾ ਲਾਇਆ, ਨਵਾਂ ਘਰ ਪਾਇਆ ਮੁੰਡੇ ਦੇ ਵਿਆਹ ਖਾਤਰ।
ਬਿੱਲ ਲਈ ਹੂੰ ਵੱਜ ਗਈ। ਐ ਲੱਗਦਾ ਜੀ ਫਾਈਨਲ ਲੁੱਕ।
ਨਹੀਂ ਬਾਹਰ ਨਹੀਂ ਖੜੇ ਬਸ।
ਕਿਵੇਂ ਜਿਆ?
ਉਹਨੇ ਵਾਰੀ ਥੋੜੀ ਹੁੰਦਾ।
ਪਾਣੀ
ਬਾਹਰ ਨਹੀਂ।
ਹਾਂ।
ਬੰਨੇ ਦੀ ਮਾਏ।
ਹਾਂ।
ਬੰਨਾ ਬੰਨੀ ਬਾਹਰ ਨਹੀਂ ਖੜੇ।
ਹੁਣ ਸਿੱਧਾ ਗਾ, ਸਿੱਧਾ। ਤਾਇਆ ਬਣੇ, ਤਾਇਆ ਬਣੇ ਜੇ ਤਾਇਆ।
ਖੰਗ ਸੁੱਕ ਗਿਆ।
ਤਾਇਆ ਜੀ, ਤਾਇਆ, ਤਾਇਆ ਨਹੀਂ ਹੈਗਾ। ਕੋਈ ਨਹੀਂ, ਕੋਈ ਨਹੀਂ, ਬਸ ਫਿਰ ਕੋਈ ਨੀ, ਕਰੀਮ ਨਹੀਂ।
ਉਹ ਤੋਂ ਬੱਗੀ ਤੋਂ ਗਵਾ।
ਬੱਗੀ ਤਾਇਆ, ਬੱਗੀ ਤਾਇਆ।
ਬੱਗੀ ਗਾਈ।
ਮਾਮਾ, ਤੂੰ ਗਾ ਕੇ ਦਿਖਾਈ ਪਾਣੀ ਬਾਰ ਬੰਨੇ ਦੀ ਮਾਏ ਬੰਨਾ ਬੰਨੀ ਵਾਲਾ।
ਚੱਲਣਾ ਨਹੀਂ।
ਮਿਸਤਰੀ ਤਾਇਆ, ਤੂੰ ਗਾ ਕੇ ਦਿਖਾਈ।
ਹੋਰ ਤਾਂ ਹੈ ਨਹੀਂ ਕੋਈ ਮੇਰਾ।
ਮਿਸਤਰੀ ਤਾਇਆ ਜੀ, ਗਾਣਾ ਗਾ ਕੇ ਦਿਖਾਇਓ ਹੇਮੀ ਤਾਇਆ ਵਾਲਾ।
ਲੈ ਕਿ- ਕਿੱਥੇ ਆ?
ਬਾਣੀ ਬਾਰ ਬੰਨੇ ਦੀ ਮਾਇਆ ਦੇ ਗਾਣਾ ਗਾ ਕੇ ਦਿਖਾਇਆ।
ਲੈ ਬੱਗੀ ਖਾਈਏ, ਖਾਣਾ ਗਾਣਾ।
ਗਾਉਣਾ, ਗਾਉਣਾ ਦਿਖਾਓ ਗਾ ਕੇ।
ਵਾਹ।